ਵਾਹਿਗੁਰੂ ਖਾਲਸਾ ਵਾਹਿਗੁਰੂ ਜਫਤੈ ਜੋ ਇਹ ਤਰਿੰਦਰ ਫਿਲਮ ਦੇ ਵਿੱਚ ਰੰਗਜੀਵ ਦਾ کردار ਦਿਖਾਇਆ ਗਿਆ ਹੈ ਇਹ ਸਿੱਖਾਂ ਤੇ ਮੁਸਲਮਾਨਾਂ ਦੇ ਵਿੱਚ ਨਵਾਂ ਪਾੜਾ ਪਾਉਣ ਦਾ ਕੰਮ ਕਰ ਰਿਹਾ ਹੈ ਜਿਵੇਂ ਸਭ ਤੋਂ ਪਹਿਲਾਂ ਅਜੀਤ ਡੋਵਾਲ ਨੇ ਜਿਹੜਾ ਗੁਰਦਾਸਪੁਰ ਐਸਐਸਪੀ ਸੀ ਸਭ ਤੋਂ ਪਹਿਲਾਂ ਨੇ ਨੌਜਵਾਨਾਂ ਦੇ ਤਸ਼ੱਦਦ ਕਰਨਾ ਸ਼ੁਰੂ ਕੀਤਾ ਉਸ ਤੋਂ ਬਾਅਦ ਅਜਰਾਹਲ ਨੇ ਉਸ ਤੋਂ ਬਾਅਦ ਮੁਹੰਮਦ ਮੋਸਪੇ ਨੇ ਕੇਪੀ ਸਿੰਘ ਗਿੱਲ ਨੇ ਇਹਨਾਂ ਨੇ ਬਹੁਤ ਜ਼ਿਆਦਾ ਸਿੱਖ ਕੌਮ ਦੇ ਉੱਤੇ ਬਹੁਤ ਤਸ਼ੱਦਦ ਕੀਤਾ ਜਿਵੇਂ ਹਣ ਗੋਲ ਹੈ ਆਰਐਸਐਸ ਦਾ ਮੁਖੀ ਹੈ ਫੜਿਆ ਵੀ ਗਿਆ ਹੈ ਜਿਨੇ ਬਾਹਰਲੇ ਮੌਲਖਾਂ ਦੇ ਵਿੱਚ ਵੀ ਬਹੁਤ ਫੜਾ ਜਿਹੜੇ ਨੌਜਵਾਨ ਆ ਸਾਡੇ ਮਰਾਏ ਆ ਮਰਾ ਰਿਆ ਦੇ ਉਹ ਮੰਨ ਰਿਹਾ ਕੈਨੇਡਾ ਦੀ ਪਾਰਲੀਮੈਂਟ ਨੇ ਵੀ ਕਹਿਤਾ ਹੈ ਵੀ ਇਹ ਸਾਰਾ ਕੁਝ ਭਾਰਤੀ ਏਜੰਸੀਆਂ ਕਰਾ ਰਹੀਆਂ ਪੰਨੂ ਦੇ ਉੱਤੇ ਵੀ ਜੋ ਕਾਤਲਾਂ ਨਾਲ ਹਮਲਾ ਕੀਤਾ ਗਿਆ ਸੀਗਾ ਉਹਦੇ ਬਾਰੇ ਵੀ ਸਭ ਕੋਈ ਦੱਸਿਆ ਗਿਆ ਅਸੀਂ ਇਹ ਫਿਲਮ ਨਹੀਂ ਚੱਲਣ ਦੇਣੀ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਪੰਜਾਬ ਸਰਕਾਰ ਨੂੰ ਖਾਲਕ ਭਗਵੰਤ ਸਤਿਮਾਨ ਨੂੰ ਬੇਨਤੀ ਕਰਦੇ ਆਂ ਵੀ ਇਹੋ ਜੀ ਫਿਲਮ ਨਾ ਚਲਾਓ ਜੋ ਫਿਰਕਾ ਪ੍ਰਸਤੀ ਪੈਦਾ ਕਰੇ ਜੋ ਫਿਰਕਾਪਤੀ ਪੈਦਾ ਕਰੇ ਇਸ ਲਈ ਅਸੀਂ ਅੱਜ ਜਨਰ ਨੂੰ ਮੈਂ ਮੰਰਾਂਦਾ ਹੁੰਦੇ ਆ ਅੱਜ ਇਹ ਫਿਲਮ ਚਲਣੀ ਹੈ ਫਿਲਮ ਬੰਦ ਹੋਣੀ ਚਾਹੀਦੀ ਹੈ ਕਿਤੇ ਨਹੀਂ ਚਲਣੀ ਚਾਹੀਦੀ ਇਹ ਜੀ ਬਹੁਤ ਪਹਿਲਾਂ ਕਰਤਾਰ ਵਿਖਾ ਰਹੇ ਆ ਮੋਸਮਾਨ ਰਾਜਿਆਂ ਦਾ ਤੇ ਸਿੱਖਾਂ ਦੇ ਹੁੰਦਾ ਜ਼ੋਰ ਹੁੰਦਾ ਇਹ ਬਖਾਰ ਰਹੇ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਿੱਧੀ ਤੇ ਸਪਸ਼ਟ ਜੇ ਰੂਪ ਦੇ ਵਿੱਚ ਗੱਲ ਕਰੀਏ ਤਾਂ ਗੱਲ ਆਉਂਦੀ ਹੈ ਜੀਤ ਟਵਾਲ ਦੀ ਤੇ ਜੇ ਆਪਾਂ ਗੱਲ ਕਰੀਏ ਕਿ ਐਨਐਸਏ ਦਾ ਚੀਫ ਤੇ ਸੋਰਸ ਜਿਵੇਂ ਸ਼ੂਰਨੀ ਗਾਲੀ ਗੱਲਾਂ ਦਾ ਅਮਰਸਰ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਦੱਸਿਆ ਪੰਥਕ ਆਗੂਆਂ ਨੇ ਦੱਸਿਆ ਉਸ ਵੇਲੇ ਅਸੀਂ ਐਕਟਿਵ ਨਹੀਂ ਸੀਗੇ ਪਰ ਇਹਨਾਂ ਦੇ ਸੋਰਸ ਦੇ ਆਧਾਰ ਤੇ ਜੇ ਆਪਾਂ ਕਹੀਏ ਬਹੁਤ ਮਾੜੀ ਗੱਲ ਹੈ ਅਜੀਤ ਡੋਵਾਲ ਨੇ ਜੋ ਪੰਜਾਬ ਦੇ ਵਿੱਚ ਤਸ਼ੱਦਦ ਕਰਵਾਇਆ ਉਸ ਦੇ ਆਧਾਰਤ ਜਾਂ ਉਹਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜੋ ਤਸ਼ੱਦਦ ਹੋਇਆ ਬਹੁਤ ਗਲਤ ਹੋਇਆ ਇਸ ਫਿਲਮ ਦੇ ਵਿੱਚ ਜੋ ਅਜੀਤ ਡੋਵਾਲ ਨੇ ਕੀਤਾ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦੇ ਆਧਾਰਤ ਜਿਹੜਾ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਸੀਗਾ ਐਸਜੀਪੀਸੀ ਨੂੰ ਇਹ ਫਿਲਮ ਦਿਖਾਈ ਸੀ ਸੋ ਐਸਜੀਪੀਸੀ ਨੇ ਵੀ ਇਸ ਨੂੰ ਗਲਤ ਠਹਿਰਾਇਆ ਸੀ ਕਿਉਂਕਿ ਜਾਂ ਤਾਂ ਫਿਰ ਪੰਜਾਬ 95 ਜਿਹੜੀ ਫਿਲਮ ਆ ਦਿਲਜੀਤ ਦੋਸਾਂਝ ਦੀ ਉਹ ਜਸਵੰਤ ਸਿੰਘ ਖਾਲੜਾ ਤੇ ਬਣਾਈ ਹੋਈ ਹੈ ਫਿਰ ਉਹ ਕਿਉਂ ਨਹੀਂ ਰਿਲੀਜ਼ ਕਰਦੇ ਤੁਸੀਂ ਉਹ ਵੀ ਰਿਲੀਜ਼ ਕਰੋ ਸਿੱਧਾ ਤੇ ਸਪਸ਼ਟ ਗੱਲ ਆ ਕਿ ਡੀਪ ਸਟੇਟ ਜਿਹਦੀ ਆਪਾਂ ਗੱਲ ਕਰਦੇ ਆਂ ਜਾਂ ਆਪਾਂ ਗੱਲ ਕਰੀਏ ਕਿ ਏਜੰਸੀਆਂ ਜਿੰਨਾ ਏਜੰਸੀਆਂ ਦੀ ਆਪਾਂ ਲਗਾਤਾਰ ਗੱਲ ਹੁੰਦੀ ਆ ਉਹਨਾਂ ਦੇ ਪ੍ਰਧਾਨ ਅਜੀਤ ਡਵਾਲ ਉਹਨਾਂ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਜਾਂ ਆਪਾਂ ਕਹ ਲਈਏ ਕਿ ਫਿਲਮ ਜਿਹੜੀ ਉਹ ਬੰਦ ਕਰਵਾਈ ਜਾ ਰਹੀ ਹੈ ਸੋ ਹਰੇਕ ਥਾਂ ਤੇ ਅਸੀਂ ਸਿਣਮੇ ਵਾਲਿਆਂ ਨੂੰ ਵੀ ਬੇਨਤੀ ਕਰਦੇ ਆਂ ਕਿ ਇੱਕ ਇਹੋ ਜਿਹਾ ਕੋਈ ਸੀਨ ਨਾ ਕ੍ਰੀਏਟ ਹੋਵੇ ਅਸੀਂ ਵੀ ਸ਼ਾਂਤਮਈ ਚਾਹੁੰਦੇ ਆ ਤੁਸੀਂ ਵੀ ਸ਼ਾਂਤਮਈ ਚਾਹੁੰਦੇ ਆ ਤੇ ਜਿਹੜੀ ਇਹ ਫਿਲਮ ਆ ਇਹ ਬੰਦ ਕਰਵਾਈ ਜਾਵੇ ਦੇਖੋ ਸ਼ਾਂਤਮਈ ਪਹਿਲਾਂ ਵੀ ਫਿਲਮਾਂ ਬੰਦ ਕਰਵਾਈਆਂ ਪਹਿਲਾਂ ਵੀ ਕਾਫੀ ਇਹੋ ਜੀਆਂ ਗੱਲਾਂ ਹੋਈਆਂ ਤੇ ਉਦੋਂ ਵੀ ਫਿਲਮਾਂ ਬੰਦ ਕਰਾਈਆਂ ਅਸੀਂ ਅੱਜ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨ ਆਏ ਆ ਕਿ ਪ੍ਰਸ਼ਾਸਨ ਆਪਦੇ ਤੌਰ ਤੇ ਵੀ ਕੁਝ ਕਰੇ ਨਾ ਅਸੀਂ ਹਰ ਵਾਰ ਅਸੀਂ ਜਾ ਕੇ ਫਿਲਮ ਬੰਦ ਕਰਾਉਣੇ ਆ ਪ੍ਰਸ਼ਾਸਨ ਨਾਲ ਸਾਡੇ ਸਹਿਯੋਗ ਜਰੂਰ ਕਰਦਾ ਕਿ ਜੇ ਕਿਤੇ ਪ੍ਰਸ਼ਾਸਨ ਆਪਦੇ ਵੱਲੋਂ ਹੀ ਸਹਿਯੋਗ ਕਰਕੇ ਜਿਹੜਾ ਇਹ ਇਹੋ ਜਿਹਾ ਮਾਹੌਲ ਨਾ ਕ੍ਰੀਏਟ ਹੋਣ ਦੇਵੇ ਤਾਂ ਬਹੁਤ ਵਧੀਆ ਗੱਲ ਆ